ਕਹਿੰਦੇ ਕਹਿੰਦੇ ਜੇ ਕਿ ਤੁਸੀਂ ਖੁਦ ਜ਼ਾਤ ਪ੍ਰਮੋਟ ਕਰਦੇ ਜੇ, ਅਸੀਂ ਮਜ਼੍ਹਬੀ ਸਿੱਖ ਹਾਂ। ਹਾਂ, ਅਸੀਂ ਮਜ਼੍ਹਬੀ ਸਿੱਖ ਹਾਂ, ਸਾਨੂੰ ਮਜ਼੍ਹਬੀ ਸਿੱਖ ਹੋਣ ਤੇ ਮਾਣ ਹੈ, ਕਿਉਂਕਿ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਿਰਫ ਸਾਨੂੰ ਹੀ ਮਜ਼੍ਹਬੀ ਸਿੱਖ ਕਿਹਾ ਸੀਗਾ ਤੇ ਮਜ਼੍ਹਬੀ ਸਿੱਖ ਮਜ਼੍ਹਬ ਦੇ ਪੱਕੇ ਹੋਣ ਹੋਣ। ਤੇ ਤੁਸੀਂ ਦੱਲਿਓ ਏਡੀ ਵੱਡੀ ਸ਼ਖਸੀਅਤ ਨੂੰ ਬੜਾ ਛੋਟਾ ਕਰਕੇ ਵੇਖਦੇ ਤੇ ਇੰਨੇ ਘਟੀਆ ਸ਼ਬਦ, ਜਾਤੀ ਸੂਚਕ ਸ਼ਬਦਾਂ ਦੇ ਨਾਲ ਨਵਾਜਿਆ। ਲੱਖ ਦੀ ਲਾਹਨਤ ਤੁਹਾਡੇ ਕੰਜਰੋ, ਸੂਰ ਦੇ ਬੱਚੇ ਜੇ ਤੁਸੀਂ, ਸੂਰ ਦੇ ਬੱਚੇ। ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦਾ ਕਿ ਬਾਬਾ ਜੀਵਨ ਸਿੰਘ ਜੀ ਤੁਹਾਡੇ ਹੀ ਘਰਾਣੇ ਦੇ ਵਿੱਚ ਵਿਆਹੇ ਸੀਗੇ। ਕਦੇ ਵੀ ਆਪਣੀ ਭੂਆ ਦੇ ਖਸਮ ਨੂੰ, ਆਪਣੇ ਪਿਓ ਦੇ ਭਣਵਈਏ ਨੂੰ ਤੇ ਆਪਣੇ ਫੁੱਫੜ ਨੂੰ ਮੰਦਾ ਨਹੀਂ ਬੋਲੀਦਾ।
ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ ਸਾਰੇ? ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਿਹਤਾਂ ਤਬੀਅਤਾਂ ਠੀਕ ਨੇ? ਅੱਛਾ ਜੀ, ਆਏ ਦਿਨ ਹੀ ਕੋਈ ਨਾ ਕੋਈ ਨਾ ਨਵੀਂ ਗੱਲ ਹੁੰਦੀ ਹੈ, ਨਵੀਂ ਗੱਲ ਹੁੰਦੀ ਹੈ। ਕਈ ਵਾਰ ਨਾ ਕਹਿ ਦਿੰਦੇ ਆ ਕਿ ਨਾ ਸਿਆਣੇ ਕਹਿੰਦੇ ਆ ਵੀ ਇੱਕ ਮੱਝ ਲਿਬੜੀ ਉਹ ਸਾਰਿਆਂ ਨੂੰ ਲਬੇੜਦੀ ਆ। ਬੜੀਆਂ ਕਹਾਵਤਾਂ ਨੇ ਇੱਦਾਂ ਦੀਆਂ ਸਿਆਣਿਆਂ ਦੀਆਂ, ਜਾਂ ਕਹਿ ਲਓ ਕਿ ਇੱਕ ਦੀ ਕਰਨੀ ਸਾਰਿਆਂ ਨੂੰ ਪੈਂਦੀ ਹੈ ਭਰਨੀ। ਠੀਕ ਆ, ਗੱਲ ਇੱਦਾਂ ਨਹੀਂ ਗੀ ਕਿ ਕਿਸੇ ਇੱਕ ਮਗਰ ਹੀ ਪੈ ਜਾਈਏ ਆਪਾਂ। ਹਰ ਕੌਮ ਦੇ ਵਿੱਚ, ਹਰ ਧਰਮ ਦੇ ਵਿੱਚ ਬੰਦੇ ਗਲਤ ਵੀ ਹੁੰਦੇ ਆ, ਬੰਦੇ ਵਧੀਆ ਵੀ ਬਹੁਤ ਹੁੰਦੇ ਆ, ਵਧੀਆ ਤੋਂ ਵਧੀਆ ਵੀ ਬਹੁਤ ਹੁੰਦੇ ਤੇ ਗਲਤ ਤੋਂ ਗਲਤ ਵੀ ਬਹੁਤ ਹੁੰਦੇ ਆ। ਇਹ ਵੀ ਚੀਜ਼ਾਂ ਹੁੰਦੀਆਂ, ਪਰ ਕੁਛ ਮਰਿਆਦਾ ਹੁੰਦੀਆਂ ਜਿਹੜੀਆਂ ਕੁਛ ਦੇਖਣੀਆਂ ਵੀ ਪੈਂਦੀਆਂ ਆ ਸਾਨੂੰ। ਬੰਦਾ ਗਲਤੀ ਇੱਕ ਕਰਦਾ ਆ ਔਰ ਫਿਰ ਜਿਹੜਾ ਕਹਿਣ ਵਾਲਾ ਉਹ ਸਾਰਿਆਂ ਨੂੰ ਕਹਿੰਦਾ ਆ। ਹੁਣ ਮੇਰੇ ਕੋਲ ਕੋਈ ਗੱਲ ਨਹੀਂ, ਕੋਈ ਸ਼ਬਦ ਨਹੀਂ ਕਹਿਣ ਵਾਲੇ ਇਹੋ ਜਿਹੇ ਵੀ ਮੈਂ ਹੁਣ ਕੀ ਕਹਿ ਸਕਦਾ, ਮੈਂ ਖੁਦ ਕੁਛ ਨਹੀਂ ਕਹਿ ਸਕਦਾ ਗਾ। ਬਾਕੀ ਤੁਹਾਨੂੰ ਮੈਂ ਵੀਡੀਓ ਵਿਖਾਉਣਾ ਇੱਕ, ਉਹ ਵੀਡੀਓ ਦੇਖ ਕੇ ਤੁਹਾਨੂੰ ਵਾਸਤਵ ਵਿੱਚ ਯਕੀਨ ਹੋ ਜਾਊਗਾ ਵੀ ਤੁਸੀਂ ਹੁਣ ਕੁਛ ਨਹੀਂ ਕਹਿ ਸਕਦੇ। ਕਈ ਵਾਰ ਫਿਰ ਗੁੱਸਾ ਇੰਨਾ ਹੁੰਦਾ ਬੰਦੇ ਨੂੰ, ਉਹ ਸਾਰਿਆਂ ਨੂੰ ਹੀ ਕਹਿੰਦਾ ਵੀ ਇਹ ਸਾਰੇ ਹੀ ਲੋਕ ਇੱਦਾਂ ਦੇ ਹੁੰਦੇ ਆ। ਠੀਕ ਆ ਜੀ। ਤੇ ਕੁਛ ਭਰਾ ਫਿਰ ਕਮੈਂਟ ਵੀ ਇੱਦਾਂ ਦੇ ਕਰਦੇ ਹਨਾ ਵੀ ਤੁਹਾਨੂੰ ਕੀ ਲੋੜ ਪਈ ਆ ਇਹ ਵੀਡੀਓ ਵਿਖਾਉਣ ਦੀ, ਇੱਦਾਂ ਉੱਦਾਂ ਕਰਕੇ ਹਨਾ ਕਮੈਂਟਬਾਜ਼ੀ ਵੀ ਕਰਦੇ ਆ ਆਪਦੇ ਮਤਲਬ। ਦੇਖੋ ਜੀ, ਜੇ ਗੱਲ ਗਾਂਹ ਜਾਊਗੀ ਨਹੀਂ ਤਾਂ ਸਾਨੂੰ ਪਤਾ ਕਿਵੇਂ ਲੱਗੂਗਾ ਸਾਡਾ ਜਾਂ ਕਿਸੇ ਹੋਰ ਦਾ। ਪਹਿਲਾਂ ਦੇਖੋ ਇਹ ਚੀਜ਼ਾਂ ਸਾਨੂੰ ਦੇਖਣ ਨੂੰ ਨਹੀਂ ਸੀ ਮਿਲਦੀਆਂ, ਸੋਸ਼ਲ ਮੀਡੀਆ ਇਹ ਸਿਸਟਮ ਹੈ ਨਹੀਂ ਸੀਗੇ ਬਣੇ ਹੋਏ। ਅਖਬਾਰ ਪੜ੍ਹਨੀ ਆ ਤੇ ਜਾਂ ਹੁੰਦਾ ਸੀਗਾ ਵੀ ਮਤਲਬ ਟੀ ਵੀ ਵਗੈਰਾ ਹੁੰਦੇ ਸੀ, ਇਹਨਾਂ ਚੀਜ਼ਾਂ ਦੇ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਸੀ ਮਾੜਾ ਚੰਗਾ, ਤੇ ਜਾਂ ਕਿਤੇ ਫਿਰ ਬਹੁਤ ਟਾਈਮ ਬਾਅਦ ਚੀਜ਼ਾਂ ਇਹ ਸੁਣਦੇ ਹੁੰਦੇ ਸੀਗੇ ਤੇ ਉਦੋਂ ਨੂੰ ਗੱਲਾਂ ਇਹ ਠੰਡੀਆਂ ਹੋ ਜਾਂਦੀਆਂ ਸੀਗੀਆਂ। ਹੁਣ ਗੱਲਾਂ ਇਹ ਤਪੀਆਂ ਤਪੀਆਂ ਹੀ ਸਾਰਿਆਂ ਦੇ ਸਾਹਮਣੇ ਆ ਜਾਂਦੀਆਂ ਆ। ਬਾਕੀ ਮੈਂ ਵੀਡੀਓ ਚਾਲੂ ਕਰਦਾ ਆ, ਤੁਸੀਂ ਭਾਜੀ ਹੁਣਾਂ ਦੀ ਗੱਲਬਾਤ ਸੁਣਨੀ ਆ ਔਰ ਆਪਣੇ ਕਮੈਂਟਾਂ ਵਿੱਚ ਆਪਦੀ ਰਾਏ ਜ਼ਰੂਰ ਦੇਣੀ ਆ ਬਾਈ ਜੀ ਹੁਣਾਂ ਵਾਸਤੇ। ਚਲੋ ਮੈਂ ਵੀਡੀਓ ਚਾਲੂ ਕਰਦਾ, ਇਹ ਕੀ ਕਹਿੰਦੇ। ਅੱਛਾ, ਇੱਕ ਮੈਂ ਤੁਹਾਨੂੰ ਮੈਂ ਚੀਜ਼ ਦੱਸ ਦਿਆਂ, ਜਿਵੇਂ ਕਹਿੰਦੇ ਹੁੰਦੇ ਵੀ ਕੁਛ ਸੂਤਰਾਂ ਤੋਂ ਪਤਾ ਲੱਗਾ ਵੀ ਇਹ ਜਿਹੜੀ ਗੱਲਬਾਤ ਮੈਂ ਤੁਹਾਨੂੰ ਸੁਣਾ ਰਿਹਾ, ਦੱਸ ਰਿਹਾ ਤੁਹਾਨੂੰ ਮੈਂ, ਪਹਿਲਾਂ ਥੋੜ੍ਹਾ ਜਿਹਾ ਇੰਟਰੋ ਤੁਸੀਂ ਦੇਖ ਹੀ ਲਿਆ ਹੋਣਾ। ਤੇ ਜੋ ਬਾਬਾ ਜੀ ਨੂੰ ਇਹਨਾਂ ਨੇ ਕਿਹਾ ਹਨਾ, ਸ਼ਹੀਦਾਂ ਬਾਰੇ ਗਲਤ ਬੋਲਣਾ, ਇਹ ਮਾੜੀ ਗੱਲ ਆ, ਇਹ ਮਾੜੀ ਗੱਲ ਆ। ਮੈਂ ਸੁਣਿਆ ਕਿ ਇਹਨਾਂ ਦੀ ਕੋਈ ਆਪਸੀ ਰੰਜਿਸ਼ ਸੀਗੀ। ਦੇਖੋ ਜੀ, ਆਂਢ ਗੁਆਂਢ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਨਾ ਚੱਲਦੀਆਂ ਹੁੰਦੀਆਂ, ਪਰ ਗੁਰੂ ਮਹਾਰਾਜ ਕੋਈ ਰਿਸ਼ੀ ਮੁਨੀ ਸ਼ਹੀਦ ਪੀਰ ਪੈਗੰਬਰਾਂ ਨੂੰ ਵਿੱਚ ਲੈ ਕੇ ਉਹਨਾਂ ਵਾਸਤੇ ਗਲਤ ਬੋਲਣਾ, ਕਹਿੰਦੇ ਵੀ ਉਹ ਤਸਵੀਰ ਦੇ ਉੱਤੇ ਥੁੱਕਿਆ, ਪਾੜਿਆ, ਇੰਨਾ ਕੁਛ ਕੀਤਾ, ਇਹ ਗਲਤ ਚੀਜ਼ਾਂ ਆ, ਇਹ ਗਲਤ ਚੀਜ਼ਾਂ ਆ। ਜੇ ਮੇਰੀ ਕਿਸੇ ਦੇ ਨਾਲ, ਮੰਨ ਲਓ ਮੇਰੀ ਕਿਸੇ ਦੇ ਨਾਲ ਰੰਜਿਸ਼ ਆ ਹਨਾ, ਤੇ ਮੈਂ ਗੱਡੀ 'ਚ ਬੈਠਾ ਇਸ ਵੇਲੇ, ਉਹ ਗੱਡੀ ਦੇ ਸ਼ੀਸ਼ੇ ਤੋੜ ਦੇਵੇ ਆ ਕੇ ਹਨਾ, ਵੀ ਗੱਡੀ ਦੇ ਸ਼ੀਸ਼ੇ ਤੋੜੇ, ਭੰਨ ਤੋੜ ਕਰੇ ਉਹ, ਇਹ ਤਾਂ ਕੋਈ ਮਾਇਨੇ ਨਹੀਂ ਰੱਖਦੀਆਂ ਇਹ ਚੀਜ਼ਾਂ। ਜਾਂ ਦੇਖੋ ਗੱਲ ਨੂੰ ਪਹਿਲਾਂ ਨਾ ਸਮਝ ਲਿਆ ਕਰੋ। ਕੁਛ ਭਰਾ ਨਾ ਕਮੈਂਟ ਕਰਦੇ ਆ ਫਿਰ ਜਾ ਕੇ ਵੀ ਇਹ ਤਾਂ ਇੱਦਾਂ ਆ ਤੇ ਉਹਦਾ ਉੱਦਾਂ ਆ, ਮਾੜਾ ਚੰਗਾ ਬੋਲ ਜਾਂਦੇ ਆ ਮੈਨੂੰ, ਕੋਈ ਨਹੀਂ, ਮੈਨੂੰ ਮੈਨੂੰ ਕੋਈ ਬੁਰਾ ਨਹੀਂ ਲੱਗਦਾ ਗਾ ਹਨਾ। ਮੈਂ ਇਹ ਚੀਜ਼ ਸੋਚ ਲੈਂਦਾ ਹੁੰਦਾ ਵੀ ਉਹਨੂੰ ਮੇਰੀ ਗੱਲ ਦੀ ਸਮਝ ਨਹੀਂ ਲੱਗੀ, ਠੀਕ ਹੈ ਜੀ। ਲੇਕਿਨ ਜਿਹੜੇ ਭਰਾ ਜਿੱਥੋਂ ਬੋਲਦੇ ਆ, ਕਮੈਂਟ ਕਰਦੇ ਆ, ਮੈਂ ਸਮਝ ਜਾਂਦਾ ਆ, ਮੈਨੂੰ ਸਮਝ ਆ ਜਾਂਦੀ ਵੀ ਕਿੱਥੋਂ ਬੋਲ ਰਿਹਾ ਆ, ਠੀਕ ਹੈ ਜੀ। ਮੈਂ ਕਿੱਥੋਂ ਬੋਲ ਰਿਹਾ ਆ ਇਹ ਸਮਝ ਨਹੀਂ ਆਉਂਦਾ ਗਾ। ਇਸ ਕਰਕੇ ਅਸੀਂ ਗੱਲ ਨੂੰ ਸਮਝਣਾ ਆ। ਸਾਰੇ ਭੈਣ ਭਰਾ ਮਿਲ ਜੁਲ ਕੇ ਰਿਹਾ ਕਰੋ, ਕੋਈ ਗੱਲ ਨਹੀਂ। ਤੁਸੀਂ ਜਾਤੀਆਂ ਪਾਤੀਆਂ ਵੀ ਰੱਖਣੀਆਂ ਨਾ ਰੱਖੋ, ਕੋਈ ਗੱਲ ਨਹੀਂ, ਪਰ ਰਲ ਮਿਲ ਕੇ ਰਹੋ, ਇਨਸਾਨ ਨੂੰ ਇਨਸਾਨ ਸਮਝਿਆ ਕਰੋ। ਮੇਰਾ ਕਹਿਣ ਦਾ ਮਤਲਬ ਇੱਦਾਂ ਦਾ, ਦੇਖੋ ਅਸੀਂ ਇੱਥੇ ਵਿਦੇਸ਼ਾਂ 'ਚ ਰਹਿੰਦੇ ਹਾਂ ਤੇ ਹਰ ਤਰ੍ਹਾਂ ਦਾ ਬੰਦਾ ਮਿਲਦਾ ਸਾਨੂੰ, ਹਰ ਤਰੀਕੇ ਦਾ ਬੰਦਾ ਮਿਲਦਾ ਆ। ਐ ਅਸੀਂ ਹੁਣ ਇੱਥੇ ਲੜਿਆ ਕਰੀਏ, ਲੜਨ ਲੱਗ ਪਈਏ ਅਸੀਂ ਹਨਾ, ਕਈ ਵਾਰ ਖਾਣਾ ਪੀਣਾ ਵੀ ਪੈਂਦਾ ਉਹਨਾਂ ਦੇ ਨਾਲ ਬਹਿ ਕੇ, ਕੋਈ ਗੱਲ ਨਹੀਂ ਹਨਾ। ਇਹ ਇਨਸਾਨ ਆ, ਇਨਸਾਨਾਂ ਵਾਂਗੂ ਰਹਿਣਾ ਆ ਆਪਾਂ ਨੇ, ਠੀਕ ਹੈ ਜੀ। ਆਜੋ ਮੈਂ ਵੀਡੀਓ ਚਾਲੂ ਕਰਦਾ ਤੇ ਵੀਡੀਓ ਆਪਾਂ ਵੇਖਦੇ ਹਾਂ, ਆਜੋ ਕਰਾਂ। ਚਲੋ ਵੀਰ ਜੀ।
ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼ਹੀਦੀ ਹਫ਼ਤਾ ਚੱਲ ਰਿਹਾ ਜੀ। ਇਸੇ ਦੌਰਾਨ ਅ ਬੜੀ ਹੀ ਮੰਦਭਾਗੀ, ਬੜੀ ਮਾੜੀ, ਬੜੀ ਦੁਖਦਾਈ, ਹਿਰਦਿਆਂ ਨੂੰ ਵਲੂੰਧਰਦੀ ਇੱਕ ਘਟਨਾ ਸਾਹਮਣੇ ਆਈ ਹੈ ਜੀ, ਜਿਹੜੀ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲੇ ਦੇ ਨਾਲ ਸੰਬੰਧਿਤ ਹੈ ਜੀ। ਉੱਥੇ ਇੱਕ ਪਿੰਡ ਦੇ ਵਿੱਚ ਸਿੱਖ ਸੰਗਤਾਂ ਵੱਲੋਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਉਥੋਂ ਦੇ ਕੁਝ ਜਾਤ ਅਭਿਮਾਨੀ, ਜਿਨ੍ਹਾਂ ਦੀਆਂ ਧੌਣਾਂ ਦੇ ਵਿੱਚ ਉੱਚੀ ਜਾਤ ਦਾ ਕਿੱਲਾ ਫਸਿਆ ਆ।
ਹੂੰ
ਉਹਨਾਂ ਲੋਕਾਂ ਨੇ, ਉਹਨਾਂ ਖੱਚਾਂ ਨੇ, ਉਹਨਾਂ ਕੁੱਤੇ ਦੀਆਂ ਨਸਲਾਂ ਨੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਪੋਸਟਰ ਆ ਉਹਨੂੰ ਪਾੜਿਆ, ਨਾਲੇ ਉਹਦੇ ਉੱਤੇ ਥੁੱਕਿਆ, ਇੱਥੋਂ ਤੱਕ ਕਿ ਜਾਤੀ ਸੂਚਕ ਸ਼ਬਦ ਵੀ ਉਹਨਾਂ ਨੇ ਵਰਤੇ ਤੇ ਉਥੋਂ ਦੀਆਂ ਸੰਗਤਾਂ ਨੂੰ ਬਹੁਤ ਜਲੀਲ ਕੀਤਾ। ਉਹ ਜਿਹੜੇ ਪ੍ਰਬੰਧਕ ਸੀਗੇ ਇਸ ਪ੍ਰੋਗਰਾਮ ਦੇ, ਉਹਨਾਂ ਤੇ ਉਹਨਾਂ ਨੇ ਹਮਲਾ ਵੀ ਕੀਤਾ, ਸੱਟਾਂ ਵੀ ਲੱਗੀਆਂ ਨੇ ਉਹਨਾਂ ਦੇ, ਤੇ ਬੜੀ ਜਿਹੜੀ ਕਿ ਮਾੜੀ ਘਟਨਾ ਘਟੀ ਆ। ਤੇ ਮੈਂ ਬੇਨਤੀ ਕਰਦਾ ਆਪ ਸਭ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਕੁੱਤੇ ਦੀਆਂ ਨਸਲਾਂ ਤੱਕ ਮੇਰਾ ਇਹ ਸੁਨੇਹਾ, ਮੇਰਾ ਇਹ ਮੈਸੇਜ ਪਹੁੰਚੇ, ਕਿਉਂਕਿ ਉਹਨਾਂ ਦੀ ਸੋਚ ਸੌੜੀ ਆ, ਜਰਾ ਕੁ ਉਹ ਮੰਦਬੁੱਧੀ ਨੇ। ਉਹਨਾਂ ਦੀ ਜਾਣਕਾਰੀ ਦੇ ਵਿੱਚ ਥੋੜ੍ਹਾ ਜਿਹਾ ਮੈਂ ਵਾਧਾ ਕਰ ਦਿੰਦਾ ਆ ਕਿ ਖੱਚੋ, ਤੁਹਾਡੇ ਵਰਗੀਆਂ ਖੱਚਾਂ ਹੀ ਸਿੱਖ ਧਰਮ ਦਾ ਬੇੜਾ ਗਰਕ ਕਰੀ ਜਾਂਦੀਆਂ ਨੇ, ਨਹੀਂ ਇੱਕ ਹੋਣ ਦਿੰਦੀਆਂ। ਤੁਹਾਡੇ ਵਰਗੀਆਂ ਲਾਹਨਤਾਂ ਕਰਕੇ ਹੀ ਸਿੱਖ ਧਰਮ ਦੇ ਵਿੱਚ ਹੋਣ ਦੇ ਬਾਵਜੂਦ ਵੱਖ-ਵੱਖ ਭਾਈਚਾਰਿਆਂ ਨੂੰ ਆਪਣਾ ਸਿੱਖ ਦੇ ਨਾਲ ਆਪਣਾ ਆਪਣੇ ਭਾਈਚਾਰੇ ਦੇ ਬਾਬਤ ਦੱਸਣਾ ਪੈਂਦਾ ਕਿ ਅਸੀਂ ਫਲਾਣੇ, ਅਸੀਂ ਫਲਾਣੇ ਆ। ਸੋ ਤੁਸੀਂ ਇਦਾਂ ਹੀ ਸਾਨੂੰ ਵੀ ਕਹਿੰਦੇ ਕਹਿੰਦੇ ਜੇ ਕਿ ਤੁਸੀਂ ਖੁਦ ਜ਼ਾਤ ਪ੍ਰਮੋਟ ਕਰਦੇ ਜੇ, ਅਸੀਂ ਮਜ਼੍ਹਬੀ ਸਿੱਖ ਹਾਂ। ਹਾਂ, ਅਸੀਂ ਮਜ਼੍ਹਬੀ ਸਿੱਖ ਹਾਂ, ਸਾਨੂੰ ਮਜ਼੍ਹਬੀ ਸਿੱਖ ਹੋਣ ਤੇ ਮਾਣ ਹੈ, ਕਿਉਂਕਿ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਿਰਫ ਸਾਨੂੰ ਹੀ ਮਜ਼੍ਹਬੀ ਸਿੱਖ ਕਿਹਾ ਸੀਗਾ ਤੇ ਮਜ਼੍ਹਬੀ ਸਿੱਖ ਮਜ਼੍ਹਬ ਦੇ ਪੱਕੇ ਹੋਣ ਹੋਣ ਵਾਲਿਆਂ ਨੂੰ ਕਿਹਾ ਸੀਗਾ। ਤੇ ਅਸੀਂ ਆਪਣੇ ਅਕੀਦੇ ਤੇ ਹਾਂ, ਅਸੀਂ ਆਪਣੇ ਅਕੀਦੇ ਤੇ ਪੱਕੇ ਹਾਂ। ਅਸੀਂ ਗੁਰੂ ਘਰਾਂ ਦੇ ਨਾਲ ਕਦੀ ਗੱਦਾਰੀਆਂ ਨਹੀਂ ਕੀਤੀਆਂ, ਅਸੀਂ ਗੁਰੂ ਘਰ ਨਾਲ ਹਮੇਸ਼ਾ ਵਫਾਦਾਰੀਆਂ ਕੀਤੀਆਂ ਨੇ, ਸਾਡੇ ਵੱਡੇ ਵਡੇਰਿਆਂ ਨੇ ਕੀਤੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਸਾਡਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੱਡਾ ਵਡੇਰਾ ਇੱਕ, ਜਿਹਦਾ ਦੇਣ ਸਿੱਖ ਧਰਮ ਕਦੀ ਨਹੀਂ ਦੇ ਸਕਦਾ। ਪਰਿਵਾਰ ਦੇ ਗਿਆਰਾਂ ਜੀ ਸ਼ਹੀਦ ਕਰਵਾਏ ਸੀ ਦੱਲਿਓ, ਬੜਾ ਔਖਾ ਆ ਆਪਣੇ ਪਿਤਾ ਦਾ ਸੀਸ ਕਲਮ ਕਰਕੇ, ਆਪਣੇ ਪਿਤਾ ਦੇ ਸੀਸ ਦੇ ਬਦਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੁੱਕਣਾ ਤੇ ਧੜ ਚੁੱਕਣਾ, ਆਪਣੇ ਪਿਤਾ ਦਾ ਸੀਸ ਤੇ ਧੜ ਉੱਤੇ ਰੱਖਣਾ, ਬੜੀ ਮੁਸ਼ੱਕਤ ਦੇ ਨਾਲ ਬੜੀ ਘਾਲਣਾ ਘਾਲੀ ਗਈ ਸੀਗੀ। ਤੇ ਤੁਸੀਂ ਦੱਲਿਓ ਏਡੀ ਵੱਡੀ ਸ਼ਖਸੀਅਤ ਨੂੰ ਬੜਾ ਛੋਟਾ ਕਰਕੇ ਵੇਖਦੇ ਤੇ ਇੰਨੇ ਘਟੀਆ ਸ਼ਬਦ, ਜਾਤੀ ਸੂਚਕ ਸ਼ਬਦਾਂ ਦੇ ਨਾਲ ਨਵਾਜਿਆ। ਲੱਖ ਦੀ ਲਾਹਨਤ ਤੁਹਾਡੇ ਕੰਜਰੋ, ਸੂਰ ਦੇ ਬੱਚੇ ਜੇ ਤੁਸੀਂ, ਸੂਰ ਦੇ ਬੱਚੇ। ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦਾ ਕਿ ਬਾਬਾ ਜੀਵਨ ਸਿੰਘ ਜੀ ਤੁਹਾਡੇ ਹੀ ਘਰਾਣੇ ਦੇ ਵਿੱਚ ਵਿਆਹੇ ਸੀਗੇ। ਪੜ੍ਹ ਲਓ ਇਤਿਹਾਸ, ਆਪਣੇ ਵੱਡੇ ਵਡੇਰਿਆਂ ਨੂੰ ਪੁੱਛ ਲਓ ਕਿਤੇ, ਦੱਸ ਦੇਣਗੇ ਤੁਹਾਨੂੰ ਪਤਾ ਲਗਭਗ ਤੁਹਾਨੂੰ ਸਾਰਿਆਂ ਨੂੰ ਹੀ ਆ ਸਾਰੇ ਇਤਿਹਾਸ ਦਾ, ਪਰ ਤੁਸੀਂ ਜਾਣ ਬੁੱਝ ਕੇ ਇਗਨੋਰ ਕਰਦੇ ਜੇ। ਇਸ ਕਰਕੇ ਕਦੇ ਵੀ ਆਪਣੀ ਭੂਆ ਦੇ ਖਸਮ ਨੂੰ, ਆਪਣੇ ਪਿਓ ਦੇ ਭਣਵਈਏ ਨੂੰ ਤੇ ਆਪਣੇ ਫੁੱਫੜ ਨੂੰ ਮੰਦਾ ਨਹੀਂ ਬੋਲੀਦਾ। ਸਤਿਕਾਰ ਸਹਿਤ ਬਾਬਾ ਜੀ ਕਹਿ ਕੇ ਨਵਾਜੀਦਾ। ਰੰਗਰੇਟੇ ਗੁਰੂ ਕੇ ਬੇਟੇ ਦੱਲਿਓ, ਤੁਸੀਂ ਕੀ ਕੀ ਮੁਕਾਬਲਾ ਕਰੋਗੇ ਤੁਸੀਂ?
ਤੁਸੀਂ ਡੋਗਰਿਆਂ ਦੀ ਨਸਲ ਦੇ ਵਿੱਚੋਂ ਜੇ, ਡੋਗਰਿਆਂ ਦੇ ਖਾਨਦਾਨ ਦੇ ਵਿੱਚੋਂ ਜੇ ਤੁਸੀਂ, ਜਿਨ੍ਹਾਂ ਨੇ ਗੁਰੂ ਘਰ ਦੀ ਹਮੇਸ਼ਾ ਪਿੱਠ ਦੇ ਵਿੱਚ ਛੁਰਾ ਮਾਰਿਆ ਸੀਗਾ, ਉਹਨਾਂ ਲੋਕਾਂ ਦੀਆਂ ਗਾੜਲੀਆਂ ਪੀੜ੍ਹੀਆਂ ਦੇ ਪੀੜ੍ਹੀਆਂ ਦੇ ਵਿੱਚੋਂ ਗੰਦੇ ਲਹੂ ਦੀ ਪੈਦਾਇਸ਼ ਜੇ ਤੁਸੀਂ। ਦੱਲਿਓ, ਤੁਹਾਡੇ ਕਰਕੇ ਕੁਛ ਕੁ ਗੰਦੀਆਂ ਨਸਲਾਂ ਕਰਕੇ ਸਿੱਖ ਧਰਮ ਦਾ ਘਾਣ ਹੋ ਰਿਹਾ। ਬਾਜ ਆ ਜਾਓ। ਮੈਂ ਬੇਨਤੀ ਕਰਦਾ ਇੱਕ ਵਾਰ ਫੇਰ ਸਿੰਘ ਸਾਹਿਬ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਮੈਂ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਕਿ ਬਾਬਾ ਜੀ, ਇਹ ਗੁਨਾਹ ਕੀਤਾ ਇਹਨਾਂ ਨੇ, ਗੁਨਾਹ, ਗਲਤੀ ਨਹੀਂ, ਗਲਤੀ ਦੀ ਮਾਫੀ ਹੁੰਦੀ ਆ, ਗੁਨਾਹ ਦੀ ਕੇਵਲ ਸਜ਼ਾ ਹੁੰਦੀ ਆ, ਤੇ ਇਹਨਾਂ ਦਾ ਜ਼ਰੂਰ ਸੋਧਾ ਲੱਗਣਾ ਚਾਹੀਦਾ ਜੀ, ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਟੁੱਚਾ, ਇਹੋ ਜਿਹਾ ਖੱਚ ਇੱਦਾਂ ਦੀ ਕੋਈ ਕਰਤੂਤ ਨਾ ਕਰ ਸਕੇ, ਤਾਂ ਕਿ ਇਹੋ ਜਿਹੇ ਲੋਕਾਂ ਨੂੰ ਇਹਨਾਂ ਦੀ ਜੀਭ ਨੂੰ ਰੱਸੀ ਪਾਉਣੀ ਜਿਹੜੀ ਆ ਨਾ, ਉਹ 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 ਜ਼ਰੂਰੀ ਆ, ਤਾਂ ਕਿ ਇਹ ਇਹੋ ਜਿਹੇ ਲੋਕ ਅੱਗੇ ਤੋਂ ਸੌ ਵਾਰ ਸੋਚਣ ਕੁਝ ਵੀ ਬੋਲਣ ਤੋਂ ਪਹਿਲਾਂ। ਸੋ ਉਹਨਾਂ ਖੱਚਾਂ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਇਓ ਸੰਗਤ ਜੀ, ਆਪ ਜੀ ਦੀ ਬੜੀ ਮਿਹਰਬਾਨੀ ਹੋਊਗੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂਗਾ ਕਿ ਬਾਬਾ ਜੀਵਨ ਸਿੰਘ ਜੀ ਤੁਹਾਡੇ ਘਰਾਣੇ ਦੇ ਜਵਾਈ ਨੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਜ਼ਰੂਰ ਉਹਨਾਂ ਖੱਚਾਂ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਇਓ ਜੀ, ਤੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। ਜਿਹੜੇ ਵਿਦਵਾਨ ਸੱਜਣ ਨੇ ਨਾ, ਉਹ ਮੈਨੂੰ ਗਿਆਨ ਘੱਟ ਦਿਓ। ਹੁਣ ਕਹਿਣਗੇ ਤੂੰ ਬੜੇ ਘਟੀਆ ਸ਼ਬਦ ਵਰਤੇ ਨੇ, ਪਰ ਜੋ ਕੁਝ ਉਹਨਾਂ ਦੱਲਿਆਂ ਨੇ ਕੀਤਾ ਨਾ, ਉਹਦੇ ਸਾਹਮਣੇ ਮੇਰੇ ਸ਼ਬਦ ਕੁਛ ਵੀ ਨਹੀਂ ਗੇ, ਬੜੇ ਹੌਲੇ, ਬੜੇ ਛੋਟੇ ਫਿੱਕੇ ਨੇ। ਆਪਣਾ ਗਿਆਨ ਇਸ ਕਰਕੇ ਆਪਣੇ ਕੋਲ ਰੱਖਿਓ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਹਿਸ ਕਰਨੀ ਚਾਹੁੰਦਾ ਆ ਤੇ ਬਿਲਕੁਲ ਮੇਰੇ ਨਾਲ ਕਰ ਸਕਦਾ ਆ।
ਹੂੰ
ਮੇਰਾ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਬਹੱਤਰ ਛੇ ਸੌ ਛਿਆਹਠ ਆ। ਇਤਿਹਾਸਕ ਕੋਈ ਵੀ ਤੱਥ ਮੇਰੇ ਨਾਲ ਸਾਂਝਾ ਕਰ ਸਕਦਾ, ਮੇਰੇ ਤੋਂ ਪੁੱਛ ਸਕਦਾ ਆ, ਮੈਂ ਉਹਦੇ ਹਰ ਸਵਾਲ ਦਾ ਜਵਾਬ ਦਊਂਗਾ। ਪਰ ਇੱਦਾਂ ਦਾ ਨਿਰਾਦਰ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਸਾਡੇ ਵਾਸਤੇ ਇਹੋ ਜਿਹੇ ਲੋਕ ਕੁੱਤੇ ਦੀ ਨਸਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸੁਣ ਲਈ ਜੀ ਗੱਲਬਾਤ, ਇਹ ਗੱਲਾਂ ਬਾਤਾਂ ਆ, ਠੀਕ ਹੈ ਜੀ। ਹੁਣ ਦੇਖੋ, ਮੈਂ ਹੁਣ ਜਿਵੇਂ ਕਹਿੰਦੇ ਆ ਵੀ ਹੁਣ ਭਰਾ ਨੇ ਬੋਲਣ ਜੋਗੇ ਛੱਡਿਆ ਹੀ ਨਹੀਂ, ਕੀ ਬੋਲੀਏ ਹੁਣ। ਇੱਕ ਬੰਦੇ ਦੀ ਗਲਤੀ ਦੇ ਨਾਲ, ਇੱਕ ਬੰਦੇ ਦੀ ਗਲਤੀ ਦੇ ਨਾਲ, ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਵੀ ਤੁਹਾਡਾ ਆਪਸੀ ਮਸਲਾ ਆ ਕੋਈ, ਤੁਸੀਂ ਮਰੋ ਲੜੋ, ਨੋ ਪ੍ਰੋਬਲਮ, ਕਿਸੇ ਨੂੰ ਕੋਈ ਦਿੱਕਤ ਨਹੀਂ ਗੀ। ਲੇਕਿਨ ਜਿਹੜੇ ਜਿਹੜਾ ਸਭ ਦਾ ਸਾਂਝਾ ਆ, ਸਭ ਦਾ ਸਾਂਝਾ ਆ, ਜੋ ਤੁਸੀਂ ਉਹਨੂੰ ਕਹਿੰਦੇ ਆ ਨਾ ਤੇ ਤਕਲੀਫ ਹੁੰਦੀ ਆ, ਤਕਲੀਫ ਹੁੰਦੀ ਆ ਭਾਈ, ਸਿੱਧੀ ਜੀ ਗੱਲ ਆ ਮੇਰੇ ਕੋਲੇ, ਠੀਕ ਆ।
ਉਹ ਜਿਹੜੇ ਸ਼ਹੀਦ ਸੀਗੇ ਗੁਰੂ ਮਹਾਰਾਜ ਜੋ ਵੀ ਸੀਗਾ ਹਨਾ, ਉਹ ਸਭ ਦੇ ਸੀਗੇ, ਉਹ ਕਿਸੇ ਇੱਕ ਦੇ ਨਹੀਂ ਸੀ। ਉਹਨਾਂ ਨੂੰ ਧਰਮਾਂ ਨਾਲ ਕੋਈ ਮਤਲਬ ਨਹੀਂ, ਜਾਤੀ ਪਾਤੀ ਨਾਲ ਕੋਈ ਮਤਲਬ ਨਹੀਂ ਸੀ। ਠੀਕ ਆ, ਮੈਨੂੰ ਹੋ ਸਕਦਾ, ਤੁਹਾਨੂੰ ਹੋ ਸਕਦਾ ਆ, ਲੇਕਿਨ ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਸੀਗਾ। ਥੋੜ੍ਹਾ ਜਿਹਾ ਸੋਚਿਆ ਕਰੋ ਯਾਰ। ਵਿਦਵਾਨ ਫਿਰ ਉਹੀ ਗੱਲ ਬਾਈ ਦੇ ਕਹਿਣ ਤਰ੍ਹਾਂ ਫਿਰ ਵਿਦਵਾਨ ਆ ਜਾਂਦੇ ਆ, ਉਹ ਗੱਲ ਆਹ ਕਰ ਰਿਹਾ ਸੀ, ਤੂੰ ਆਹ ਕਿਉਂ ਕੀਤੀ? ਬਸ ਹੁਣ ਕੀ ਬੋਲਾਂ, ਉਹ ਬਾਈ ਨੇ ਬੋਲਣ ਜੋਗੇ ਛੱਡਿਆ ਹੀ ਨਹੀਂਗਾ, ਹੁਣ ਕੀ ਬੋਲ ਸਕਦੇ ਆ। ਹੁਣ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ। ਫੇਰ ਕੁਛ ਭਰਾ ਕਹਿ ਦਿੰਦੇ ਆ ਤੁਹਾਨੂੰ ਕੀ ਲੋੜ ਪਈ ਆ ਇਹ ਵੀਡੀਓ ਵਿਖਾਉਣ ਦੀ, ਤੁਸੀਂ ਐ ਕਿਉਂ ਵਿਖਾਉਂਦੇ ਆ? ਯਾਰ ਮੈਨੂੰ ਵੀ ਤਕਲੀਫ ਹੁੰਦੀ, ਸਿੱਧੀ ਜਿਹੀ ਗੱਲ ਆ। ਕੋਈ ਗੁਰੂ ਪੀਰਾਂ ਨੂੰ ਕੋਈ ਕਹਿੰਦਾ ਨਾ ਤਾਂ ਮੈਨੂੰ ਵੀ ਤਕਲੀਫ ਹੁੰਦੀ। ਤੁਹਾਡੀ ਉਹਨਾਂ ਨਾਲ ਉਹਨਾਂ ਨਾਲ ਕਾਹਦੀ ਰੰਜਿਸ਼ ਆ ਬਈ? ਉਹਨਾਂ ਨਾਲ ਕਾਹਦੀ ਰੰਜਿਸ਼ ਆ ਤੁਹਾਡੀ? ਹਿੰਮਤ ਹੈ ਤਾਂ ਸਿੱਧੇ ਅਗਲੇ ਨਾਲ ਵਰਤੋ, ਡਾਂਗ ਲੈ ਕੇ ਮਾਰੋ ਅਗਲੇ ਦੇ ਸਿਰ ਦੇ ਵਿੱਚ। ਠੀਕ ਆ, ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.